ਸਤਿ ਸ਼੍ਰੀ ਅਕਾਲ ਜੀ ਸਾਰੇ ਨੂੰ ਅੱਜ ਆਪਾਂ ਜ਼ਿਲ੍ਹਾ ਬਰਨਾਲਾ ਦੇ ਵਿੱਚ ਭਾਰਤ ਸਰਕਾਰ ਦੇ ਰਾਤੇ ਦੇ ਤਹਿਤ ਮੌਕ ਟੇਲ ਤੇ ਬਲੈਕਆਊਟ ਜਿਹੀ ਪ੍ਰੈਕਟਿਸ ਕਰਨੀ ਮੋਗੀ ਲਾਜ 7 ਤਾਰੀਖ ਨੂੰ 12 ਵਜੇ ਬੀਜੀਐਸ ਸਕੂਲ ਤੇ ਟ੍ਰਾਈਡੈਂਟ ਆਇਲ ਦੇ ਵਿੱਚ ਅਸੀਂ ਮੌਕ ਡ੍ਰਿਲ ਪਲਾਨ ਕਰ ਰਹੇ ਹਾਂ ਮੌਕ ਟੇਲ ਦੇ ਵਿੱਚ ਮੋਸਟਲੀ ਰਿਵੈਕੂਏਸ਼ਨ ਦਾ ਪਲਾਨ ਹੋ ਗਿਆ ਇੰਡਸਟਰੀਅਲ ਐਕਸੀਡੈਂਟ ਦੀ ਪਲਾਨ ਹੋ ਗਈ ਤੇ ਉਹਦੀ ਅਸੀਂ ਡ੍ਰਿਲ ਪਲਾਨ ਕਰ ਰਹੇ ਹਾਂ ਉਹ ਸਿਰਫ ਸਿਕਲਾਈ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਤੇ ਇਹਦੇ ਵਿੱਚ ਸਟੂਡੈਂਟਸ ਨੂੰ ਵੀ ਅਸੀਂ ਇਨਵੋਲ ਕਰ ਰਹੇ ਨਾਲ ਦੀ ਨਾਲ ਸਿਵਲ ਡਿਫੈਂਸ ਵੋਲੰਟੀਅਰਸ ਵੀ ਹੋਣਗੇ ਤੇ ਸਾਡੀ ਲੋਕਲ گورਨਮੈਂਟ ਐਕਟ ਨਾਲ ਤੇ ਮ्युनਿਸਪਲ ਕਾਉਂਸਲ ਤੇ ਆਪਣੀ ਫਾਇਰ ਬ੍ਰਿਗੇਡ ਤੇ ਇੰਡਸਟਰੀਜ਼ ਐਕਟ ਨਾਲ ਸਾਰੇ ਸ਼ਾਮਿਲ ਹੋਣਗੇ ਤੇ ਬਲੈਕ ਆਊਟ ਦੇ ਵਿੱਚ ਆਪਾਂ ਸਿਰ ਬਰਨਾਲਾ ਸ਼ਹਿਰ ਦੇ ਵਿੱਚ ਰਾਤ 8 ਵਜੇ ਨੂੰ ਆਪਾਂ ਸ਼ੁਰੂ ਕਰਨੀ ਇਹਦੇ ਵਿੱਚ ਇੱਕ ਸਾਇਰਨ ਵੱਜੂਗਾ ਸਾਇਰਨ ਤੋਂ ਬਾਅਦ ਸਾਰੇ ਬਰਨਾਲਾ ਸ਼ਹਿਰ ਵਾਸੀਨ ਮੇਰੇ ਅਪੀਲ ਉਹ ਆਪਣੇ ਆਪ ਆਪਣੇ ਘਰਾਂ ਦੇ ਜਿन्हे ਵੀ ਲਾਈਟਸ ਨੇ ਉਹ ਬੰਦ ਕਰਨ ਤੇ ਕੋਸ਼ਿਸ਼ ਇਹ ਕਰਨ ਕਿ ਆਪਣਾ ਘਰ ਤੋਂ ਕੋਈ ਵੀ ਰੋਸ਼ਨੀ ਬਾਹਰ ਨਾ ਹੋਵੇ ਤੇ ਇਹ ਸਿਰਫ ਸਿਖਲਾਈ ਵਾਸਤੇ ਹੈ ਸਿਰਫ ਟ੍ਰੇਨਿੰਗ ਹੈ ਤੇ ਆਪਣਾ ਸਾਇਰਨ ਦੀ ਪੋਜੀਸ਼ਨ ਤੇ ਸਾਇਰਨ ਦੀ ਆਪਣੀ चेक साउंड क्वालिटी में चेक करने वास्तव से कोशिश कर रहे हैं तो उसी बाकी जिले भी देखे होंगे फिरोजपुर उत्तर भी ये होए हुए हैं तो कोई पैनिक करई नहीं अठ बजे तो लोग के अठ दस दस मिनट तक असें करना दस मिनट तो बाद अपनी रोटीन एक्टिविटी शुरू कर सकते तो मैं दोबारा सारे बेनती कराँगा कि कोई पैनिक कर ਇਸ ਤੋਂ ਨਾਲ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ 8 ਵਜੇ ਜਦੋਂ ਸਾਇਰਨ ਚੱਲਣੀ ਹੈ ਉਸ ਤੋਂ ਬਾਅਦ ਸਾਰੇ ਨਾਗਰਿਕਾਂ ਨੂੰ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਆਪਣਾ ਲਾਈਟ ਬੰਦ ਕਰਨ ਕਿ 8:10 ਵਜੇ ਦੁਬਾਰਾ ਸਾਇਰਨ ਚੱਲੂਗੀ ਉਸ ਤੋਂ ਬਾਅਦ ਇਟ ਮੀਨਸ ਕਿ ਸਾਡੀ ਮੌਕ ਡ੍ਰਿਲ ਕੰਪਲੀਟ ਹੋ ਚੁੱਕੀ ਮੁਕੰਮਲ ਹੋ ਚੁੱਕੀ ਉਸ ਤੋਂ ਬਾਅਦ ਤੁਸੀਂ ਆਪਣੀ ਰੁਟੀਨ ਕਾਰਵਾਈ ਕਰ ਸਕਦੇ ਹੋ ਤੇ ਇਹਦੇ ਨਾਲ ਨਾਲ ਆਪਣੇ ਸਿਵਲ ਡਿਫੈਂਸ ਵੌਲੰਟੀਅਰ ਸਾਡੇ ਜ਼ਿਲ੍ਹੇ ਦੇ ਵਿੱਚ 70 74 ਡਿਪਲੋਏਡ ਨੇ उन्होंने भी असं जिस इलाके भेजनी है उत्थे भी असं विजल राय लोगों अवेयर करने की कोशिश कर रहे वह विजलिंग कर अठ बजे ताकि लोगों इस इस करके ध्यान लेना ले आना चाहूँगा कि ये कोई पैनिक होने की लड़ नहीं ये रूटीन एक्सरसाइज है ये मॉकड्रिल है सिर्फ सिखलाई वास्ते कि लोग तैयार रहे तो थैंक यू